ਅੱਜ ਸਵੇਰੇ ਲਾਈਵ ਚਲਾਇਆ ਸੀ, ਹੁਣ ਵੀ ਆਪਾਂ ਲਾਈਵ 'ਚ ਆਏ ਹਾਂ ਪੱਗ ਸਿਖਾਉਣ ਲਈ। ਜਿਹੜੇ ਵੀਰਾਂ ਨੂੰ pinch problem ਹੁੰਦੀ ਹੈ ਵਾਲੀ ਪੱਗ ਵਿੱਚ, ਉਹ ਆਪਾਂ ਵੀਡੀਓ ਅੱਜ ਲੈ ਕੇ ਆਏ ਹਾਂ। ਸਾਰੇ ਵੀਰ ਐਂਡ ਤੱਕ ਦੇਖਿਓ ਤੇ ਪੱਗ ਵੱਟਾਂ ਵਾਲੀ ਕਿੱਦਾਂ ਦੀ ਬੰਨੀ ਜਾਂਦੀ ਹੈ ਉਹ ਵੀ ਆਪਾਂ ਸਿਖਾਵਾਂਗੇ, ਵੱਟ ਪੈਨ ਨਾਲ ਕਿੱਦਾਂ ਦੇ ਬਣਾਏ ਜਾਂਦੇ ਉਹ ਵੀ ਸਿਖਾਵਾਂਗੇ। ਸਾਰੇ ਵੀਰ ਬਸ ਧਿਆਨ ਨਾਲ ਦੇਖਦੇ ਰਹੋ ਔਰ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਓਕੇ ਜੀ, ਹੁਣ ਆਪਾਂ ਬੰਨਣਾ ਸਟਾਰਟ ਕਰਦੇ ਹਾਂ। ਬੇਸ ਆਪਾਂ ਪਹਿਲੇ ਹੀ ਸਜਾ ਲਿਆ ਸੀ, ਹੁਣ ਆਪਾਂ ਪੱਗ ਬੰਨਣਾ ਸਟਾਰਟ ਕਰਦੇ ਹਾਂ। ਪਹਿਲਾਂ ਤਾਂ ਪਹਿਲਾਂ ਆਪਾਂ ਇੱਕ ਮਿੰਟ ਰੁਕ ਜਾਓ ਸਾਰੇ ਵੀਰ। ਚਲੋ ਹੁਣ ਆਪਾਂ ਸਟਾਰਟ ਕਰਦੇ ਹਾਂ। ਪਹਿਲਾਂ ਤਾਂ ਆਪਾਂ ਪੱਗ ਨੂੰ ਮੱਥਾ ਟੇਕਾਂਗੇ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਪੱਗ ਨੂੰ ਮੱਥਾ ਟੇਕਣਾ ਹੈ, ਕਿਉਂਕਿ ਜਿੱਥੇ ਆਪਣੀ ਪੱਗ ਨਹੀਂ ਵੀ ਸੈੱਟ ਵੱਜਣੀ ਹੁੰਦੀ ਨਾ, ਉੱਥੇ ਵੀ ਆਪਣੀ ਪੱਗ ਸੈੱਟ ਵੱਜ ਜਾਂਦੀ ਆ ਜਦੋਂ ਆਪਾਂ ਵਾਹਿਗੁਰੂ ਜੀ ਦਾ ਨਾਮ ਲੈ ਕੇ ਪੱਗ ਬੰਨਣਾ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਲਵਾਂਗੇ। ਹੁਣ ਆਪਾਂ ਪੱਗ ਬੰਨਣਾ ਸਟਾਰਟ ਕਰ ਦਾਂਗੇ। ਇਸ ਤਰੀਕੇ ਨਾਲ ਲੜ ਲਗਾਉਣਾ ਹੈ। ਪਹਿਲਾਂ ਲੜ ਜਿੰਨਾ ਲੜ ਮੂੰਹ 'ਚ ਰੱਖਣਾ ਹੋਵੇ ਤਾਂ ਉਹਦੇ ਹਿਸਾਬ ਨਾਲ ਕਿੰਨਾ ਕੁ ਲੜ ਹੁੰਦਾ ਹੋਵੇ ਲਾਸਟ 'ਚ ਆਪਾਂ ਇੰਨਾ ਕੁ ਰੱਖਾਂਗੇ, ਕਿਉਂਕਿ ਆਪਣਾ ਲੜ ਇਸ ਤਰੀਕੇ ਨਾਲ ਆਵੇਗਾ। ਪੰਜ ਮੀਟਰ ਹੈ ਪੱਗ ਦੀ ਲੈਂਥ। ਇਸ ਤਰੀਕੇ ਆਪਾਂ ਪਹਿਲੇ ਲੜ ਦੇ ਵਿੱਚ ਵੱਟ ਬਣਾਉਣੇ ਆ। ਆ ਸਾਰੇ ਵੀਰ ਧਿਆਨ ਨਾਲ ਦੇਖਦੇ ਰਹੋ। ਆ ਆੜੀ ਥੱਲੇ ਵਾਲਾ ਜਿਹੜਾ ਪੱਲਾ ਹੁੰਦਾ ਇਹਨਾਂ ਨੂੰ ਅੰਦਰ ਕਰ ਦੇਣਾ, ਜਿਹੜਾ ਉੱਪਰ ਵਾਲਾ ਉਹਦੀ ਵੱਟ ਬਣਾਉਣੀ ਆ ਖਾਲੀ। ਬਣਾ ਕੇ ਇਹਨੂੰ ਆਪਾਂ pinch ਕਰ ਦੇਣਾ ਹਲਕਾ ਜਿਹਾ, ਆਪਾਂ ਲੜ ਨੂੰ ਖਿੱਚ ਕੇ ਲਗਾ ਦੇਣਾ ਇਸ ਤਰੀਕੇ ਨਾਲ। ਆਹ ਦੇਖੋ, ਇਸ ਤਰੀਕੇ ਆਪਾਂ ਫਸਟ ਲੜ ਲਗਾਉਣਾ ਹੈ ਵੱਟਾਂ ਵਾਲੀ ਪੱਗ ਦੇ ਵਿੱਚ, ਇਸ ਤਰੀਕੇ ਨਾਲ ਸਿੰਪਲ ਤਰੀਕੇ ਨਾਲ ਲਗਾਉਣਾ ਹੈ। ਇਸ ਤਰੀਕੇ ਨਾਲ ਹੁਣ ਆਪਾਂ ਲਗਾਵਾਂਗੇ ਦੂਸਰਾ ਲੜ। ਪਹਿਲਾਂ ਆਪਾਂ ਪਿੱਛੇ ਦੀ ਖਿੱਚ ਕੇ ਲਿਆਉਣਾ ਹੈ, ਖਿੱਚ ਕੇ ਲਿਆ ਕੇ ਜੋ ਉੱਪਰ ਲਗਾਉਣਾ, ਉੱਪਰ ਦੀ ਪਿੱਛੇ ਸਫਾਈ ਦਾ ਧਿਆਨ ਦੇਣਾ ਸਭ ਸਭ ਤੋਂ ਪਹਿਲਾਂ। ਇਸ ਤਰੀਕੇ ਨਾਲ ਥੋੜ੍ਹਾ ਪੱਲੇ ਨੂੰ ਥੱਲੇ ਖਿੱਚਣਾ, ਤਿੰਨ ਉਂਗਲਾਂ ਦਾ ਗੈਪ ਛੱਡ ਕੇ ਵੱਟ ਬਣਾਉਣਾ ਸਟਾਰਟ ਕਰ ਦੇਣਾ ਇਸ ਤਰੀਕੇ ਨਾਲ। ਜਿੰਨੇ ਵੱਟ ਬਣਦੇ ਹੁੰਦੇ ਬਣਾ ਲੈਣੇ ਆ, ਇੱਕ ਇੱਕ ਕਰਕੇ ਵੱਟਾਂ ਚੁੱਕਣਾ ਸਾਰੇ ਵੱਟਾਂ ਨੂੰ। ਜਿਹੜਾ ਜਿਹੜੇ ਮੇਰੇ ਵੀਰ ਕਹਿੰਦੇ ਨਾ pinch problem ਹੁੰਦੀ ਆ, ਅੱਜ ਇਸ ਤਰੀਕੇ ਨਾਲ ਵੱਟ ਬਣਾ ਕੇ ਥੋੜ੍ਹਾ ਥੱਲੇ ਛੱਡ ਕੇ ਇਸ ਤਰੀਕੇ ਨਾਲ pinch ਕਰ ਦੇਣਾ, pinch ਕਰਕੇ ਆਹ ਵੱਟ ਇਸ ਤਰੀਕੇ ਨਾਲ ਲਗਾ ਦੇਣਾ। ਇਸ ਤਰੀਕੇ ਨਾਲ ਇਸ ਤਰੀਕੇ ਨਾਲ ਆਪਾਂ ਲੜ ਖਿੱਚ ਕੇ ਲਗਾ ਦੇਣਾ। ਹੁਣ ਆਪਾਂ ਸਾਰੇ ਬਟਨ ਇੱਕ ਇੱਕ ਕਰਕੇ ਕੱਢ ਲਾਂਗੇ।
ਵੱਟਾਂ ਨੂੰ ਕੱਢ ਕੇ ਆਪਾਂ ਲਗਾਉਣਾ ਲੜ ਨੂੰ ਖਿੱਚ ਕੇ। ਪਿੱਛੇ ਦੇ pinch ਕਰ ਲੈਣਾ, ਸਿਲਾਈ ਦੀ ਮਦਦ ਨਾਲ ਆਪਾਂ ਥੋੜ੍ਹਾ ਸੈੱਟ ਕਰਾਂਗੇ। ਹੁਣ ਆਪਾਂ ਲਗਾਵਾਂਗੇ ਤੀਸਰਾ ਲੜ ਇਸ ਤਰੀਕੇ ਨਾਲ, ਥੱਲੇ ਖਿੱਚ ਲੈਣਾ। ਇੱਕ ਵਾਰ ਆਪਾਂ ਦੁਬਾਰਾ ਸੈੱਟ ਕਰਾਂਗੇ। ਇਸ ਤਰੀਕੇ ਨਾਲ ਸੈੱਟ ਕਰ ਲਿਆ। ਹੁਣ ਆਪਾਂ ਵੱਟ ਬਣਾ ਲੈਣੇ ਉਸ ਤਰੀਕੇ ਨਾਲ। ਆਹ ਦੇਖ ਰਹੇ ਸਾਰੇ ਵੀਰ, ਲਾਈਵ the and ਤੱਕ ਦੇਖਿਓ। ਆਪਾਂ ਸਾਰੇ ਵੱਟ ਨੂੰ ਕੱਢ ਲੈਣਾ। ਇਸ ਤਰੀਕੇ ਨਾਲ ਆਹ ਵਾਲਾ ਲੜ ਲਗਾ ਦੇਣਾ। ਫਿਰ ਆਪਾਂ ਬਾਜੀ ਦੀ ਮਦਦ ਨਾਲ ਆਪਾਂ ਸੈੱਟ ਕਰ ਲਾਂਗੇ।
ਹੁਣ ਆਪਾਂ ਵਾਲਾ ਪੱਲਾ ਸੈੱਟ ਕਰਾਂਗੇ। ਪੱਲਾ ਸੈੱਟ ਕਰਕੇ ਉੱਪਰ ਦੇ ਲਿਆ ਕੇ ਉੱਪਰ ਦੇ ਆਪਾਂ ਪੇਚਾਂ ਦੀ ਸਫਾਈ ਦਾ ਧਿਆਨ ਦੇਣਾ ਸਾਰਿਆਂ ਤੋਂ ਪਹਿਲਾਂ। ਇਸ ਤਰੀਕੇ ਨਾਲ ਲੜ ਲਿਆ ਕੇ ਹੁਣ ਆਪਾਂ ਇਸ ਲੜ ਦੀ ਵੱਟ ਬਣਾ ਲਾਂਗੇ। ਆਪਾਂ ਸਾਰੇ ਵੱਟਾਂ ਨੂੰ ਕੱਢ ਲਾਂਗੇ ਇੱਕ ਕਰਕੇ। ਅੱਜ ਆਪਾਂ ਸਿੰਪਲ ਬੇਸ ਰੱਖਿਆ, ਜ਼ਿਆਦਾ ਬੇਸ ਵੀ ਨਹੀਂ ਰੱਖਿਆ, ਕਿਉਂਕਿ ਆਪਾਂ ਸਿੰਪਲ ਫ੍ਰੀ ਸਟਾਈਲ ਦਸਤਾਰ ਬੰਨ੍ਹ ਰਹੇ ਇਸ ਕਰਕੇ। ਆਪਾਂ ਸਿਲਾਈ ਦੀ ਨਾਲ ਆਪਾਂ ਸੈੱਟ ਕਰਾਂਗੇ ਥੋੜ੍ਹੇ ਜਿਹੇ ਪੇਚਾਂ ਨੂੰ, ਆਪਣੇ ਵੱਟਾਂ ਨੂੰ। ਲਾਸਟ ਆਪਾਂ ਲੜ ਲਗਾਵਾਂਗੇ, ਫਿਫਥ ਲੜ, ਪੰਜਵਾਂ ਲੜ। ਲਾਸਟ ਲੜ ਨੂੰ ਧਿਆਨ ਨਾਲ ਦੇਖਿਓ ਸਾਰੇ ਵੀਰ, ਕਿੱਦਾਂ ਲਗਾਇਆ ਜਾਂਦਾ ਲਾਸਟ ਲੜ ਸਿੰਪਲ pinch ਕਰਕੇ।
ਇਸ ਤਰ੍ਹਾਂ pinch ਕਰ ਦੇਣਾ। ਇੱਕ ਵਾਰ ਦੁਬਾਰਾ ਤੋਂ pinch ਕਰਕੇ ਦਿਖਾਵਾਂਗੇ। ਇਸ ਤਰ੍ਹਾਂ ਆਪਾਂ ਹੱਥ ਰੱਖਣਾ, ਹਲਕਾ ਜਿਹਾ pinch ਕਰ ਦੇਣਾ। Pinch ਕਰਕੇ ਥੱਲੇ ਲੜ ਨੂੰ ਖਿੱਚਣਾ ਹੈ। ਥੱਲੇ ਲੜ ਨੂੰ ਖਿੱਚ ਕੇ ਉੱਪਰ ਦੇ pinch ਕਰਨਾ ਅੰਦਰ ਦੀ। ਹੁਣ ਆਪਾਂ ਇੱਕ ਵਾਰੀ ਹੋਰ pinch ਕਰ ਦੇਣਾ ਹੈ ਸਿੰਪਲ ਜਿਹੇ ਤਰੀਕੇ ਨਾਲ। Pinch ਕਰਕੇ ਲੜ ਨੂੰ ਖਿੱਚ ਕੇ ਲਗਾ ਦੇਣਾ ਹੈ। ਇਸ ਤਰੀਕੇ ਨਾਲ pinch ਕਰਕੇ ਹਲਕਾ ਜਿਹਾ ਆਪਾਂ ਲੜ ਨੂੰ ਖਿੱਚ ਕੇ ਲਗਾ ਦੇਣਾ। ਲੜ ਆਪਣਾ ਪੂਰਾ ਨਹੀਂ ਆਇਆ, ਇਸ ਕਰਕੇ ਆਪਾਂ ਹੁਣ ਆਪਾਂ ਥੋੜ੍ਹਾ ਐਕਸਚੇਂਜ ਕਰਾਂਗੇ ਪੱਗ ਦੇ ਵਿੱਚ। ਥੱਲੇ ਤੋਂ ਲੜ ਨੂੰ ਖਿੱਚ ਕੇ ਇਸ ਤਰੀਕੇ ਨਾਲ ਆਪਾਂ ਲੜ ਨੂੰ ਲਗਾਵਾਂਗੇ ਪਰਨਾ ਸਟਾਈਲ ਦੇ ਵਿੱਚ। ਹੁਣ ਆਪਾਂ ਲੜ ਲਗਾਇਆ ਸਿੰਪਲ ਪਰਨਾ ਸਟਾਈਲ ਵਿੱਚ। ਹੁਣ ਕਿੱਦਾਂ ਲੱਗਿਆ ਲੜ? ਆਹ ਜਿਹੜੇ ਲੜ ਆਪਾਂ ਅੰਦਰ ਦੀ ਬੈਕ ਸਾਈਡ ਵਿੱਚ ਲਾ ਦੇਵਾਂਗੇ, ਕਿਉਂਕਿ ਜਿਹੜਾ ਆਪਣਾ ਲੜ ਬਚ ਗਿਆ ਇਸ ਕਰਕੇ। ਇੱਕ ਆਪਾਂ ਛੋਟੀ ਜਿਹੀ ਪਿੰਨ ਲਗਾਵਾਂਗੇ ਇਹਦੇ ਵਿੱਚ, ਕਿਉਂਕਿ ਆਪਣਾ ਲੜ ਢਿੱਲਾ ਨਾ ਰਵੇ ਇਸ ਕਰਕੇ। ਲੜ ਨੂੰ ਲਗਾਤਾ। ਆਪਾਂ ਥੋੜ੍ਹਾ ਬਹੁਤ ਪੇਚ ਨੂੰ ਸੈੱਟ ਕਰਾਂਗੇ ਨਾਲੇ ਬਾਜ ਦੀ ਮਦਦ ਨਾਲ।
ਅਜੇ ਤਾਂ ਆਪਣੇ ਵੀਰ ਕੋਈ ਜੁਆਇਨ ਨਹੀਂ ਹੋਇਆ, ਅਗਰ ਜੁਆਇਨ ਹੋਣਗੇ ਆਪਾਂ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ। ਪ੍ਰਭਦੀਪ ਵਲੋਗਸ, ਹੈਲੋ ਬ੍ਰਦਰ, ਵਧੀਆ ਜੀ, ਤੁਸੀਂ ਸੁਣਾਓ? ਵੀਰ ਜੀ ਡੇਲੀ ਲਾਈਵ ਤੇ ਜੁਆਇਨ ਕਰੋ, ਹੁਣ ਆਪਣਾ ਫਿਰ ਲਾਈਵ ਆਵੇ ਕਰੇਗਾ ਡੇਲੀ, ਪੱਗਾਂ ਆਪਾਂ ਸਿਖਾਵਾ ਕਰਾਂਗੇ। ਵੀਡੀਓ ਲਾਈਕ ਕਰ ਦਿਓ ਜੀ ਤੇ ਸਾਨੂੰ ਫੁੱਲ ਸਪੋਰਟ ਕਰੋ। ਆਪਣੀ ਪੱਗ ਤਾਂ ਹੋ ਗਈ ਰੈਡੀ, ਪਰ ਉੱਪਰੋਂ ਦੀ ਆਪਾਂ ਉਹਨੂੰ ਸੈੱਟ ਕਰਨਾ ਬਾਕੀ ਹੈ, ਉਹਨੂੰ ਆਪਾਂ ਹੁਣ ਸੈੱਟ ਕਰ ਲਾਂਗੇ। ਇੱਕ ਛੋਟੀ ਸ਼ੀਸ਼ੇ ਦੀ ਮਦਦ ਨਾਲ ਆਪਾਂ ਪੂਰਾ ਸੈੱਟ ਕਰਾਂਗੇ। ਬੈਕ ਦੀ ਸ਼ੇਪ ਹੁਣੇ ਦਿਖਾਉਂਦੇ ਆ ਜੀ ਵੀਰ ਜੀ, ਪਹਿਲਾਂ ਆਪਾਂ ਪੂਰੇ ਸੈੱਟ ਕਰ ਦਈਏ, ਫਿਰ ਆਪਾਂ ਬੈਕ ਸ਼ੇਪ ਵੀ ਦਿਖਾਵਾਂਗੇ ਪੱਗ ਦੀ ਕਿਵੇਂ ਆਈ ਹੈ ਬੈਕ ਸ਼ੇਪ। ਉੱਪਰ ਦੇ ਪੇਚੇ ਦੀ ਆਪਾਂ ਸਫਾਈ ਕਰ ਲੈਣੀ ਆ। ਹੁਣ ਆਪਾਂ ਲੁੱਪੀ ਵਾਲਾ ਬੈਕ ਸਾਈਡ ਵਾਲਾ ਪੱਲਾ ਲਗਾ ਲਗਾ ਕੇ ਦਿਖਾਵਾਂਗੇ ਕਿੱਦਾਂ ਲਗਾਇਆ ਜਾਂਦਾ। ਸਾਰੇ ਵੀਰ ਦੇਖਿਓ ਧਿਆਨ ਨਾਲ। ਇਸ ਤਰੀਕੇ ਨਾਲ ਆਪਾਂ ਖੋਲ੍ਹ ਲੈਣਾ।
ਪ੍ਰਭਦੀਪ ਵਲੋਗਸ ਵੀਰ ਜੀ, ਤੁਸੀਂ ਬੈਕ ਸ਼ੇਪ ਵੇਖ ਲਈ ਪੱਗ ਦੀ? ਔਰ ਪੱਗ ਕਿੱਦਾਂ ਲੱਗੀ ਕਮੈਂਟ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਵੀਰ ਜੀ। ਤੇ ਪਿੰਨ ਦਾ ਵੱਟ ਕਿੱਦਾਂ ਦੇ ਬਣਾਏ ਜਾਂਦੇ ਉਹ ਵੀ ਦੱਸਾਂਗੇ ਹੁਣੇ। Nice, thank you bro, thank you. ਇਸ ਤਰੀਕੇ ਨਾਲ ਜਿਹੜੀ ਆਪਣੀ ਆਹ ਚੀਜ਼ ਹੁੰਦੀ ਹੈ ਨਾ, ਇਹਦੇ ਉੱਪਰ ਦੀ ਆਪਾਂ ਜਿਹੜਾ ਇਸ ਤਰੀਕੇ ਨਾਲ ਦਬਾ ਕੇ ਪਿੰਨ ਚਲਾਣੀ ਆ ਆਹ ਵਾਲੀ। ਜਦੋਂ ਆਪਾਂ ਪਿੰਨ ਚਲਾਵਾਂਗੇ ਨਾ ਤੇ ਵੱਟ ਆਪਣੇ ਆਪ ਬਣਨਗੇ। ਇਸ ਤਰੀਕੇ ਨਾਲ ਆਪਾਂ ਉੱਪਰ ਦੀ ਬਣਾਵਾਂਗੇ। ਇਸ ਤਰੀਕੇ ਆਪਾਂ ਸਾਰੇ ਵੱਟ ਬਣਾ ਲਾਂਗੇ। ਬਸ ਜਿਹੜੇ ਵੀਰ ਸਾਡੇ ਨਾਲ ਜੁਆਇਨ ਆ, ਲਾਈਵ ਦੇ ਐਂਡ ਤੱਕ ਬਣੇ ਰਹੋ, ਸਾਡੇ ਨਾਲ ਗੱਲਬਾਤ ਕਰਦੇ ਰਹੋ ਕਮੈਂਟਾਂ 'ਚ। ਓਕੇ ਵੀਰ ਜੀ, ਬਾਏ ਬਾਏ ਜੀ, ਬਾਏ। ਬਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰ ਜੀ, ਜਿਹੜੇ ਆਪਣੇ ਛੋਟੇ ਵੀਰ ਸਾਡੇ ਨਾਲ ਜੁਆਇਨ ਆ। ਪੱਗ ਹੋ ਗਈ ਆਪਣੀ ਰੈਡੀ। ਪੱਗ ਕਿੱਦਾਂ ਲੱਗੀ ਕਮੈਂਟ ਦੱਸਿਓ ਵੀਰ ਸਾਰੇ। ਆਪਣਾ ਲੈਫਟ ਰਾਈਟ ਸਾਈਡ ਤੋਂ, ਆਪਣਾ ਲੈਫਟ ਸਾਈਡ ਤੋਂ ਤੇ ਆਪਣਾ ਬੈਕ ਸਾਈਡ ਤੋਂ। ਪੱਗ ਕਿੱਦਾਂ ਲੱਗੀ ਸਾਰੇ ਵੀਰ ਜ਼ਰੂਰ ਦੱਸਿਓ। ਪੱਗ ਹੋ ਗਈ ਆਪਣੀ ਰੈਡੀ ਤੇ ਜਿਹੜੇ ਵੀਰਾਂ ਨਾਲ ਸਾਨੂੰ ਜਿਹੜੇ ਵੀਰ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹੁਣ ਕਰ ਸਕਦੇ ਆ। ਆਪਾਂ ਹੁਣ ਗੱਲਬਾਤ ਕਰਾਂਗੇ ਆਪਣੇ ਵੀਰਾਂ ਨਾਲ, ਜੋ ਵੀਰ ਸਾਡੇ ਨਾਲ ਜੁਆਇਨ ਆ।
ਅਗਰ ਕੋਈ ਵੀਰ ਜੁਆਇਨ ਹੋਣਗੇ ਤੇ ਆਪਾਂ ਨਾਲ ਗੱਲਬਾਤ ਕਰਾਂਗੇ। ਹਾਲੇ ਤਾਂ ਕੋਈ ਵੀਰ ਜੁਆਇਨ ਨਹੀਂ ਹੋਇਆ ਆਪਣੇ ਨਾਲ। ਪ੍ਰਭਦੀਪ ਵਲੋਗਸ ਜੁਆਇਨ ਹੋਇਆ ਵੀਰ ਜੀ, ਹੋਰ ਵੀ ਹੋਏ ਸੀ। ਅਗਰ ਹੋਰ ਜੁਆਇਨ ਹੁੰਦੇ ਆ ਜੀ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਮੈਂਟਾਂ ਵਿੱਚ। ਬਸ ਸਾਰੇ ਵੀਰ ਸਾਨੂੰ ਸਪੋਰਟ ਕਰੋ ਮਿਲ ਕੇ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਇੱਕ ਹੋਰ ਗੱਲ, ਆਪਣਾ ਚੈਨਲ ਮੋਨੀਟਾਈਜੇਸ਼ਨ ਤੇ ਹੋ ਗਿਆ, ਮੋਨੀਟਾਈਜ਼ ਆਪਣਾ ਚੈਨਲ ਹੋ ਗਿਆ ਤੇ ਸਾਰੇ ਵੀਰ ਬਸ ਸਾਨੂੰ ਸਪੋਰਟ ਕਰੋ। ਹਾਲੇ ਤੱਕ ਤਾਂ ਆਪਣੇ ਸ਼ਾਰਟ ਵੀਡੀਓ ਤੇ ਵਿਊਜ਼ ਨਹੀਂ ਆ ਰਹੇ ਆ, ਇਸ ਕਰਕੇ ਇਨਕਮ ਨਹੀਂ ਆਈ ਆ।
ਕੋਈ ਵੀਰ ਜੁਆਇਨ ਨਹੀਂ ਹੋ ਰਿਹਾ। ਅਗਰ ਜੁਆਇਨ ਵੀਰ ਕੋਈ ਵੀਰ ਜੁਆਇਨ ਹੋਣਗੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਲੇ ਤੱਕ ਤਾਂ ਕੋਈ ਵੀਰ ਜੁਆਇਨ ਨਹੀਂ ਹੋਇਆ।
ਓਕੇ ਜੀ, ਆਪਾਂ ਕੱਲ੍ਹ ਨੂੰ ਮਿਲਦੇ ਹਾਂ ਲਾਈਵ ਦੇ ਵਿੱਚ ਇੱਕ ਨਈ ਪੱਗ ਦੇ ਨਾਲ। ਤੇ ਹੁਣ ਆਪਾਂ ਫਤਿਹ ਬੁਲਾਉਂਦੇ ਆ ਜੀ। ਗੁੱਡ ਨਾਈਟ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।